ਮੈਂ ਵੇਖਣ ਜਾਈ, ਮੈਂ ਕਿਹਾ ਇਹਨਾਂ ਨੂੰ ਵੀ ਦੇ ਦਿਆਂਗੇ ਬੈਂਕ ਲੋੜ ਹੋਰ ਕੀ। ਭੁੱਖੀ ਹੁੰਦੀ ਨੂੰ ਕੱਖਾਂ ਨੂੰ।
ਭੈਣ ਦਾ ਯਾਰ ਕਰਮਾਂ ਜੀ ਨਹੀਂ ਹੈ।
ਹੂੰ।
ਨਿਰਭੈ ਨੂੰ ਸਾਰਾ ਕੰਮ ਮਿਲਣਾ, ਕਰਮਾਂ ਜੀ ਹੈ ਨਹੀਂ।
ਜੋ ਮੂੰਹ ਮੰਗਿਆ ਦੋ ਦਰਬਾਰ।
ਗੱਡੀ ਚਲਾਉਣ ਨੂੰ ਉਹਨੂੰ
ਗੱਡੀ ਨੂੰ ਤਾਂ ਭੈਣ ਨਹੀਂ ਪਹਿਲਾਂ ਪਹਿਲਾਂ ਹੁੰਦੀ ਸੀ।
ਇੱਥੇ ਸਾਰਾ ਸਮਾਨ ਮਿਲੀ ਜਾਂਦਾ ਭੈਣ ਚੋਦਾ।
ਜਿਹੜਾ ਮਰਜ਼ੀ ਮੰਗਾ
ਗੱਡੀ ਚਲਾਉਣ ਨੂੰ ਭੈਣ ਚੋ ਮਾਲਕ
ਰਾਜੂ ਵੀ ਭੱਜ ਗਿਆ, ਉਹ ਵੀ ਭੱਜ ਗਿਆ, ਬਿੱਲੂ ਵੀ ਭੱਜ ਗਿਆ, ਬਿੱਲੂ ਵੀ ਭੱਜ ਗਿਆ, ਸਾਰਿਆਂ ਦੇ ਖਾਣੇ ਸੀ।
ਹੋ ਬਿੱਲੂ ਪਊਆ ਵੀ ਭੱਜ ਗਿਆ।
ਰਾ ਦੇ
ਕੌਣ?
ਨੂੰ ਮੋੜ ਕੇ ਬੁੱਢਿਆ ਪੈ ਜਾ ਪਿਛਲੇ ਰਾਹ, ਸੁਣ ਕੇ ਪੀਰਾਂ ਦੀ ਆਜ ਜੀ ਢਿੱਲਾ ਪੈ ਗਿਆ ਰਾਹ। ਆਜ ਜੀ ਕਹਿੰਦੇ ਆ ਬੇਨਤੀ ਕਰਦੇ, ਆਪਣੇ ਗੁਰੂ ਆਪਾਂ ਨੂੰ ਬੇਨਤੀ ਕਰਨ, ਆਪਾਂ ਲੰਘਣਾ ਕਿੱਥੇ ਕਰਾਂਗੇ? ਗੁਰੂ ਆਪਾਂ ਗੁਰੂ ਕਹਿੰਦੇ ਆ, ਮੁਸਲਮਾਨ ਪੀਰ ਕਹਿੰਦੇ ਆ। ਆਜ ਜੀ ਬੇਨਤੀ ਪੀਰਾਂ ਦੀ, ਪੀਰਾਂ ਨੇ ਜਾ ਕੇ ਰਾਹ ਨੂੰ ਕਿਹਾ, ਜਾ ਕੇ ਫੌਜਾਂ ਪਿੱਛੇ ਨੂੰ ਲੈ ਜਾ, ਲੜਾਈ ਫਸਾਦ ਨਹੀਂ ਚੰਗਾ। ਉਹ ਖਰਲ ਵੀ ਤੁਸੀਂ ਵੀ ਸਾਡੇ ਮੁਰੀਦ ਆ ਤੇ ਸਿਆਲ ਵੀ ਸਾਡੇ ਮੁਰੀਦ ਆ। ਕਹਿੰਦਾ ਪੀਰ ਜੀ ਮੁੜ ਜਾਣਾ, ਮੁੜਿਆ ਮੁੜਾਇਆ ਹੀ ਆ, ਪਰ ਜੇ ਮੈਂ ਮੁੜ ਗਿਆ ਇਹ ਲੋਕਾਂ ਨੇ ਕਹਿਣਾ ਰਾਹ ਨੂੰ ਮਿਰਜੇ ਦੇ ਵੈਰ ਨੂੰ ਆਇਆ ਸੀ, ਸ਼ਮੀਰ ਤੋਂ ਡਰਦਾ ਮੁੜ ਗਿਆ। ਪੀਰ ਜੀ ਮੈਂ ਧੀ ਸ਼ਮੀਰ ਦੀ ਚਾਂਦਲਾਂ ਦੀ ਕਸਮ ਪਾ ਕੇ ਚੜਿਆ, ਮੈਂ ਆਪਦੇ ਪੁੱਤ ਪੜੋਤੇ ਰਾਹ ਨੂੰ ਕਹਿੰਦਾ ਵੀ ਮਿਰਜੇ ਦੇ ਪੁੱਤ ਨੂਰ ਖਾਂ ਦੇ ਨਿਕਾਹ ਕੇ ਲੈ ਕੇ ਜਾਣੀ। ਜਿਸ ਵਕਤ ਇਹ ਗੱਲ ਕਹੀ, ਹੁਣ ਕੀ ਲੱਗਿਆ ਹੋਣ? ਕਹਿੰਦਾ ਨੂਰ ਖਾਂ ਦੇ ਨਿਕਾਹ ਕੇ ਲੈ ਕੇ ਜਾਣੀਆਂ ਚਾਂਦਲਾਂ ਮਿਰਜੇ ਦੇ ਪੁੱਤ ਦੇ। ਪੀਰ ਕਹਿੰਦੇ ਬੱਚਾ ਰਹਿਮਤਾ ਇੱਥੇ ਹੀ ਖੜੋ ਜਾ, ਅਸੀਂ ਸ਼ਮੀਰ ਦੇ ਕੋਲੇ ਜਾਂਦੇ ਆ, ਅਸੀਂ ਆਪਦੀ ਧੀ ਕਹਿ ਕੇ ਡੋਲਾ ਲੈ ਕੇ ਤੈਨੂੰ ਲੈ ਕੇ ਮਿਲਦੇ ਆ। ਹੁਣ ਚੱਲ ਕੇ ਪੀਰ ਕਿੱਥੇ ਆ ਗਏ ਬਈ?
ਕਿੱਥੇ ਜੀ?
ਜਿੱਥੇ ਸ਼ਮੀਰ ਬੈਠਾ ਸੀ, ਉਹ ਦੁਸ਼ਮਣ ਮਾਰੇ ਦੀਆਂ ਖੁਸ਼ੀਆਂ ਕਰਦਾ ਸੀ।
ਖੁਦਾ ਦੀ ਖੁਦਾਈ, ਮੁਹੰਮਦ ਦੀ ਬਾਦਸ਼ਾਹੀ ਦਾ ਕੋਈ ਪਤਾ ਨਹੀਂ। ਜਾ ਕੇ ਪੀਰਾਂ ਨੇ ਸ਼ਮੀਰ ਨੂੰ ਕਿਹਾ, ਸ਼ਮੀਰਾ ਇਹਨੇ ਕਿਹਾ ਹਾਂ, ਭਰ ਕੇ ਪਿਆਲੇ ਨਸ਼ੇ ਦੇ ਸੂਰਮਿਆਂ ਦੇ ਅੱਗੇ ਰੱਖ ਦਿੱਤੇ। ਸੂਰਮੇ ਪੁੱਛਦੇ ਆ, ਬਾਬਾ ਆਪਾਂ ਤਾਂ ਤੇਰੇ ਪੋਤੇ ਦੇ ਬੈਰ ਨੂੰ ਚੱਲੇ ਆ, ਆ ਭਰ ਕੇ ਪਿਆਲੇ ਨਸ਼ੇ ਦੇ ਤੂੰ ਸਾਡੇ ਅੱਗੇ ਰੱਖ ਦਿੱਤੇ। ਭਾਈ ਪਿਆਲੇ ਨਸ਼ੇ ਦੇ ਨਹੀਂ, ਹੋਰ ਕਾਹਦੇ ਆ? ਇਹ ਪਿਆਲੇ ਹੈ ਤਾਂ ਮਲਕਣ ਮੌਤ ਦੇ। ਚੱਕੇ ਉਹ ਬੰਦਾ ਜਿਹਨੂੰ ਸਿਰ ਧੜ ਦੀ ਲੋੜ ਕੋਈ ਨਹੀਂ, ਜਿਹੜਾ ਸੂਰਮਾ ਸਿਰ ਤੇ ਕਫਨ ਬੰਨ ਕੇ ਆਇਆ, ਆਪਦੀ ਕਬਰ ਦਾ ਮੇਚ ਦੇ ਕੇ ਆਇਆ, ਉਹ ਪਿਆਲੇ ਨੂੰ ਹੱਥ ਲਾਇਓ, ਕਰ ਲਾ ਖਿਆਲ ਵੀਰਾ, ਉਹ ਪਿਆਲੇ ਨੂੰ ਹੱਥ ਲਾਇਓ। ਰੱਤੀ ਰੋੜੀ ਤੇ ਜਾ ਕੇ ਲੱਥੇ ਆ ਫੌਜਾਂ ਦੇ ਗੱਟ, ਭਰ ਕੇ ਪਿਆਲੇ ਨਸ਼ੇ ਦੇ ਰਾਰੇ ਨੂੰ ਨੇ ਦਿੱਤੇ ਰੱਖ। ਕਹਿੰਦਾ ਜਿਨ੍ਹਾਂ ਨੂੰ ਜਾਨਾਂ ਪਿਆਰੀਆਂ ਤੁਸੀਂ ਜਾਓ ਪਿਛਾੜੀ ਹੱਟ, ਜਿਹਨੇ ਬਦਲੇ ਮਰਨਾ ਰਾਹ ਦੇ ਲਵੋ ਪਿਆਲੇ ਚੱਕ। ਭਰ ਕੇ ਬਾਡਾਂ ਹੋਣੀਆਂ ਖਿਆਲਾਂ ਵਾਲੀ ਸੱਪ ਪਰਸਾਵਣਾ ਲਹੂ ਦੀ ਵਗੂਗੀ ਕੱਪ, ਤੀ ਸ਼ਮੀਰ ਦੀ ਚਾਂਦਲਾ ਲੈਣੀ ਰੱਤੇ ਡੋਲੇ ਘੱਤ, ਹੋਰ ਸੱਬੇ ਮੈਂ ਗੱਲਾਂ ਕਰੂੰਗਾ, ਮਰਿਆ ਮੇਰਾ ਪੋਤਾ ਮਿਰਜ਼ਾ ਨਹੀਂ ਆਉਣਾ। ਸਾਰੀਆਂ ਗੱਲਾਂ ਪੂਰੀਆਂ ਕਰ ਲਾਂ, ਪਰ ਮਿਰਜ਼ਾ ਹੱਥ ਨਹੀਂ ਆਉਣਾ। ਇਹ ਰਾਰੇ ਨੇ ਕੱਟ ਨੂੰ ਸੌ ਬਚ। ਹਾਂ, ਜ਼ੋਰ ਹੀ ਨਹੀਂ ਸੀ ਲਾਉਣੋਂ ਹਟਦਾ, ਇੰਨਾ ਜ਼ੋਰ ਹੀ ਨਹੀਂ ਕੋਈ ਲਾ ਸਕਦਾ ਸੀ ਜਿੰਨਾ ਉਹ ਲਾਉਂਦਾ ਸੀ ਆਪਦੇ। ਹਾਂ, ਆ ਜਾ ਜਾ ਕੱਟੀ ਗਾਲ
ਕਾਲ ਸ਼ਮੀਰ ਨਹੀਂ ਓਏ,
ਪੀਰ ਖੜ ਕੇ ਰੰਗ ਬਟਾ,
ਹੇ ਕੱਟੀ ਗਾਲ ਸ਼ਮੀਰ ਨਹੀਂ
ਪੀਰ ਖੜ ਕੇ ਰੰਗ ਨਾਰੇ ਕੀਤੇ ਹੈਦ, ਅਰਸ਼ੀ ਜੋਸ਼ ਗਿਆ। ਹੋ ਨਾਰੇ ਅਰਸ਼ੀ ਜੋਸ਼, ਅਰਸ਼ਮ ਨੰਬਰ ਕੰਬੇ ਤੌਲ ਦੀ ਨਕੀਤਾ
ਮਾਸੀ ਬਹੁਤ ਭਾਰੀ ਬਹੁਤ ਉਹਨਾਂ ਦੀ ਵੇਟ ਦਾ ਹਿਸਾਬ ਲਾ
ਤੌਲ
ਬੰਦਾ ਬਹੁਤ ਨਹੀਂ।
ਜਿਹਦੇ ਰਾਹ ਦੇ ਮਿਲ ਗਿਆ। ਕਹਿੰਦਾ ਕਸ ਕਸ ਲਾਉਂਦੇ ਰਾਜੀ ਕਮਰ ਦੇ ਵਿੱਚ ਦਿੱਤਾ ਕਮਰ ਦੀ
ਹੋ ਕਸ ਕਸ ਲਾਉਂਦੇ
ਰਾਜੀ।
ਆਪਣਾ ਬੰਦਾ ਖਾਸ ਹੈ ਜੋ ਨੰਬਰ ਦੇ ਦੇ ਨਾ ਬਰਾੜ ਸਾਹਿਬ ਨੂੰ।
ਹੋ ਪਟਕੇ ਜਾਣ ਸ਼ਬੀਰ ਦੀ ਸਮੁੰਦਰੀ ਪਾਰ। ਤੇਰੀ ਜਾੜੂ ਰਹਿਮਤ ਦਾ ਜੱਬ
ਇਹ ਨਹੀਂ ਵੀ ਇੱਥੇ ਪੈਗ ਪੀ ਕੇ ਇੱਥੇ ਹੀ ਲੜ ਜਾਣਾ, ਉਹ ਕੰਮ ਨਹੀਂ।
ਹੋ ਤੇਰੀ ਅਜਾੜ ਰਹਿਮਤਾਂ ਬਦਾਨੀ ਨਾ
ਬਹੁਤ ਸਾਈਕਲ ਤੇ ਬਹਿ ਜਾ।
ਨੇ ਉੱਡਾ ਗੇ ਨਾ ਆਸ਼ਿਕ ਆਟਿਆ ਜੇ ਮਰਨ
ਤੇ ਜੇ।
ਕੋਲੋਂ ਗਈਆਂ ਡਰ ਜੀ,
ਦੇਣਗੇ ਨਾ ਆਸ਼ਿਕ ਤਾਈਓ ਫਰਿਆਦ ਤੋਰਿਆ ਸੀ। ਉਹੀ ਰਾਤ ਆ ਗਈ ਜਿਹੜੀ ਵੇਖ ਕੇ ਜਨਾਬ ਨੂੰ ਚਾਰਾ
ਮੈਂ ਫਾਂਸੀ ਗਿਆ ਤੇ ਮੈਂ ਸੁਣ ਕੇ ਜਾਣਾ।
ਬੱਲਾ ਬਾਈ ਆਵੇ।